ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਦੋ ਆਪਾਂ ਗੱਭਣ ਵਹਿੜਾਂ ਦਿਖਾਵਾਂਗੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਭਾਵਨਪ੍ਰੀਤ ਸਿੰਘ ਹੈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ 9877868299। ਦੂਜਾ ਨੰਬਰ ਹੈ 97355846, ਇਹ ਵੱਡੇ ਭਰਾ ਨੰਬਰ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖੀ ਜਾਂਦੇ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂਆ ਸੂੰਦੀ ਆ ਬਾਈ। ਤੇ ਪਏ ਹਾਂ, ਇਹ ਪਏ ਨੇ 6-7 ਦਿਨ ਬਾਕੀ ਹੈ ਜੀ।
ਦੂਜਾ ਸੂਆ। ਠੀਕ ਹੈ, ਆ ਗਈ ਆਪਣੇ ਜਰਸੀ 'ਚ ਹਨਾ?
ਇਹ ਜਰਸੀ ਹੈ ਬਾਈ, ਪਿਓਰ ਜਰਸੀ ਹੈ, ਇੱਧਰ ਦੀ ਪੰਜਾਬ ਵਾਲੀ ਪਿਓਰ ਗੋਲਡਨ ਹੈ।
ਠੀਕ ਹੈ, ਗੋਲਡਨ ਕਲਰ ਦੇ ਵਿੱਚ। ਠੀਕ ਹੈ, ਦਿਨ ਕਿਆ ਕੱਢਦੀ ਸਹੀ ਹੈ?
ਇਹਨੇ ਇੱਕ ਹਫ਼ਤਾ ਪਿਆ ਬਾਈ।
ਇੱਕ ਹਫਤਾ ਬਾਕੀ। ਪਲੂਣ ਦਾ ਦੁੱਧ ਕਿੰਨਾ ਕੁ ਦੱਸਿਆ ਮਾਲਕ ਨੇ ਆਪਾਂ?
ਦੁੱਧ ਮਾਲਕਾਂ ਨੇ 24 ਕਿਲੋ ਦੁੱਧ ਦਿੱਤਾ ਹੋਇਆ ਪਲੂਣ ਦਾ।
24 ਕਿਲੋ ਦੁੱਧ।
ਹਾਂ,
ਐਤਕੀ ਆਪਾਂ ਅੰਦਾਜ਼ਾ ਲਾਈਏ ਤੋਂ
ਅੰਦਾਜ਼ਾ ਮੋਟਾ ਮੋਟਾ ਐ ਮੰਨ ਕੇ 27 28 ਦੁੱਧ ਖੁੱਲ੍ਹਾ ਹੀ ਦਊਗਾ ਜੀ ਆਰਾਮ ਨਾਲ।
ਮੰਨ ਲਈਏ 25 ਤੋਂ 12 ਵਾਲੀ ਹੈਗੀ ਆ।
25 ਪਲੱਸ 9 ਦੁੱਧ ਹੀ ਦਊ ਖੁੱਲ੍ਹੀ।
ਬਾਕੀ ਹੈ ਠੰਡੀ ਤਸੀਰ ਦੀ ਆ ਹਨਾ।
ਬਾਈ ਠੰਡੀ ਤਸੀਰ ਦੀ ਆ ਬਾਈ, ਕੋਈ ਐ ਨਹੀਂ ਨਰਮ ਸੁਭਾਅ ਦੀ ਹੈਗੀ।
ਸੋ ਜਿਵੇਂ ਮਰਜ਼ੀ ਹੱਥ ਫੇਰੀ ਚੱਲੋ।
ਜਦੋਂ ਹੀ
ਸੋ ਬਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਪੂਰੀ ਜਿੰਦ ਜਾਨ ਵਾਲੀ ਰਾਜੀ ਸਮੀ ਬਲੀ ਵੀ।
ਕੋਈ ਦੇ ਕੇ ਨਾ ਗਈ ਮੈਂ
ਤੇ ਥਣ ਦੇਖੋ ਕਿਆ ਪਤਾ ਚਰਖੇ ਦੀ ਪੂਣੀ ਵਰਗਾ, ਤੇ ਹਵਾਨੇ ਤੇ ਨਾੜਾਂ ਨੂੜਾਂ ਬਹੁਤ ਚੰਗੀਆਂ ਸੋਹਣੇ ਦਿਖਾਈ ਦਿੰਦੀਆਂ। ਪੂਰਾ ਸੋਹਣਾ ਮੋਟਾ ਟੌਪ ਦਾ ਥਣ ਲੱਗਿਆ ਵਾ ਤੇ ਲੇਵਾ ਕੱਢੂ ਅੱਗੇ ਪਿੱਛੇ ਦਾ ਹਵਾਨਾ, ਪੂਰਾ ਫਿਟਿੰਗ ਵਾਲਾ ਹਵਾਨਾ। ਹਫਤਾ ਅਜੇ ਇਹਦਾ ਸੂਣ ਦੇ ਵਿੱਚ ਬਾਕੀ ਪਿਆ ਹੈਗਾ। ਤੇ ਮਿਲਕ ਵੇਨ ਵਗੈਰਾ ਦੇਖੋ।
ਬਾਕੀ ਠੰਡੀ ਠੰਡੀ ਠੁੰਡੀ ਬਥੇਰੀ ਆ ਬਾਈ, ਜਦੋਂ ਮਰਜ਼ੀ ਪਾਸੇ ਬੈਠੀ ਜਾਏ, ਚਾਹੇ ਬੁੜੀ ਕੁੜੀ ਜਿਹੜਾ ਮਰਜ਼ੀ ਚੋਈ ਜਾਏ, ਕੋਈ ਚੱਕਰ ਨਹੀਂ।
ਠੀਕ ਹੈ, ਪੂਰਾ ਮੋਟਾ ਗੁੱਲੇ ਵਾਲਾ ਥਣ ਜਮਾ ਹਨਾ।
ਹਾਂ,
ਤੇ ਭਾਅ ਯਾਰ ਇਹਦਾ ਕੀ ਰਹੂਗਾ?
ਭਾ ਬਾਈ ਫੋਨ ਤੇ ਕਰ ਲਾਂਗੇ, ਹੋਊਗਾ ਬਾਈ ਜੀ।
ਜਾਇਜ਼ ਹੋਊਗਾ? ਸੋ ਰੇਟ ਵੀਰ ਕਹਿੰਦੇ ਫੋਨ ਤੇ ਕਰਾਂਗੇ, ਜਮਾ ਜਾਇਜ਼ ਹੋਊਗਾ। ਰਾਜੀ ਸਮੀ ਬਲੀ ਵੀ, ਦੂਜਾ ਸੂਆ ਵਹਿੜ ਸੂਣ ਨੂੰ ਇੱਕ ਹਫਤਾ ਬਾਕੀ ਪਿਆ। 25 ਕਿਲੋ ਤੋਂ ਪਾਰ ਦੁੱਧ ਪਾਉ ਤੇ ਦੋ ਵੀ ਮੰਨ ਕੇ ਚਲੋ, ਜਿਹਨੂੰ ਕਹਿੰਦੇ ਚੱਕ ਵਰਗਾ ਮੋਟਾ ਫੈਟ ਵਾਲਾ ਦੁੱਧ ਪਾਉਣਾ ਇਹਨੇ, ਜਮਾ ਮੱਝ ਨਾਲ ਮੁਕਾਬਲਾ ਕਰਨਾ ਇਹਨੇ ਜਮਾ।
ਐ ਨਹੀਂ ਕਿ ਕੋਈ ਲਿੱਸੀ ਲਾਮੀ, ਕੋਈ ਚੌੜੀ ਚਪਟੀ ਬਹੁਤ ਆ ਬੜਾ
ਠੀਕ ਹੈ, ਸੋ ਥਣ ਦੇਖੋ ਜਮਾ ਕਿਆ ਬਾਤਾਂ,
ਬੰਦੇ ਕਹੇ ਨਹੀਂ ਵੀ ਛੋਟੀ ਕਰਕੇ ਸੌਦਾ ਕਰੇ।
ਪੂਰਾ ਵੱਡਾ ਸਾਈਜ਼ ਆ ਹਨਾ।
ਫੁੱਲ ਫੁੱਲ ਸਾਈਜ਼ ਹੈ, HF ਜੱਡੀ ਹੈ।
ਠੀਕ ਹੈ, ਅੱਗੇ ਆਪਾਂ ਜਿਹੜੀ 2 ਨੰਬਰ ਵਹਿੜ ਦੇਖੀਏ ਨੇ,
ਇਹ ਵੀ ਬਾਈ ਦੂਜਾ ਸੂਆ ਸੂੰਦੀ ਹੈਗੀ।
ਦੂਜਾ ਸੂਆ ਕਿਆ ਦਿਨ ਲੈਂਦੀ ਆ?
ਇਹਦੇ ਭੈਣ ਦਿਨ 4 ਦਿਨ ਬਾਕੀ ਹੈ ਜੀ।
3-4 ਦਿਨ ਸੂਣ ਚ ਬਾਕੀ। ਤੇ
ਠੰਡੀ ਠੁੰਡੀ ਇਹ ਵੀ ਬਥੇਰੀ ਹੈਗੀ।
ਇਹਦਾ ਕਿੰਨਾ ਦੁੱਧ ਪਿਛਲੀ ਵਾਰ ਦਾ ਜੀ?
ਦੁੱਧ ਮਾਲਕਾਂ ਨੇ 31 ਕਿਲੋ ਦੁੱਧ ਚੋਇਆ ਇਹਦੇ ਕੋਲ,
ਆਪਾਂ ਗਰਮੀ ਦੇ ਹਿਸਾਬ ਨਾਲ 30 ਦਾ ਅੰਦਾਜ਼ਾ ਲਾ ਲਈਏ।
30 ਤੋਂ ਪਲੱਸ ਹੀ ਦਊ ਬਾਈ।
ਠੀਕ ਹੈ, ਦਿਨ ਸਹੀ ਕਿੰਨੇ ਲੈ ਜੂ?
ਦਿਨ 3-4 ਦਿਨ ਬਾਕੀ ਪਏ ਨੇ ਬਾਈ।
3-4 ਦਿਨ ਬਾਕੀ। ਤੇ ਲੇਵਾ ਬਿਲਕੁਲ ਫਿਟਿੰਗ ਵਾਲਾ ਹਨਾ।
ਆਈ ਜਾਂ ਫਿੱਟ ਫਿੱਟ ਆ ਬਾਈ ਲੈ
ਸੋ ਲੇਵਾ ਦੇਖੋ, ਅੱਗੇ ਪਿੱਛੇ ਦਾ ਹਵਾਨਾ 2.5 2.75 ਫੁੱਟ ਦਾ ਹਵਾਨਾ ਪਿਆ ਗੱਲਾ।
ਨਾ, ਪੂਰਾ ਮੁੱਠੀ ਮੁੱਠੀ ਵਾਲਾ ਥਣ।
ਠੀਕ ਹੈ, ਸੋ
ਠੰਡੀ ਠੁੰਡੀ ਬਥੇਰੀ, ਜਿੱਧਰ ਹੀ ਮਰਜ਼ੀ ਪਾਸੇ ਬੈਠੀ ਜਾਵੇ, ਚਾਹੇ ਗੱਬਣ ਵੀ ਚੋਈ ਚੱਲ, ਕੋਈ ਐ ਨਹੀਂ ਕੋਈ ਕਹਿ ਦੂਗੀ।
ਕੋਈ ਨਿਆਣਾ ਪਾਉਣਾ ਪਾਓ, ਥਣਾ ਥਣਾ ਦੀ ਓਕੇ ਹਨਾ ਜਮਾ।
ਮੈਂ ਕਹਿੰਦਾ ਬਾਈ ਬੜੀ ਠੰਡੀ ਹੈ ਜੀ।
ਠੀਕ ਹੈ, ਸੋ ਧਾਰਾਂ ਧੂਰਾਂ ਜਮਾ ਓਕੇ, ਇੱਕ ਥਣ ਦੇ ਕੋਈ ਮਾਰਦੇ। ਠੀਕ ਹੈ, ਤੇ ਇਹਦਾ ਭਾਅ ਯਾਰ ਫੋਨ ਤੇ
ਭਾ ਬਾਈ ਦੇ ਫੋਨ ਤੇ ਕਰ ਲਾਂਗੇ।
ਹੋਊਗਾ ਚੀਜ਼ ਦੇ ਹਿਸਾਬ ਨਾਲ ਜਾਇਜ਼।
ਹਾਂ,
ਸੋ ਦੂਜੇ ਨੰਬਰ ਜਿਹੜੇ ਆਪਾਂ HF ਬੈੜ ਦੇਖੀ ਜਾਂਦੇ, ਦੂਜਾ ਸੂਆ ਸੂੰਦੀ ਆ। ਰਾਜੀ ਕੱਦ ਕਾਠ ਤੇ ਬਾਡੀ weight, ਜਿੰਦ ਜਾਨ ਸਮੀ ਪਲੀ ਵੀ ਬਹੁਤ ਆ। ਦੂਜਾ ਸੂਆ ਸੂੰਦੀ ਆ, ਦਿਨ 3 ਤੋਂ 4 ਹੀ ਲੈਂਦੀ ਆ। ਕੱਦ ਕਾਠ ਬਹੁਤ ਆ, 30 ਕਿਲੋ ਦੁੱਧ ਮੰਨ ਕੇ ਲੈ ਲਿਓ।
30 ਕਿਲੋ ਦਾ ਪਲੱਸ ਹੀ ਖੁੱਲ੍ਹਾ ਹੀ ਦਊ ਬਾਈ।
ਚੰਗੀ ਆਪਣਾ ਕੇਅਰ ਤੇ ਮੈਨੇਜਮੈਂਟ ਵਧੀਆ ਹੋਊਗਾ ਤਾਂ ਆਪਾਂ 30 ਤੋਂ ਪਾਰ ਦੁੱਧ ਵੀ ਚੋ ਸਕਦੇ ਆ।
ਇਹ ਵੀਰੇ ਯਾਰ ਉਹ ਦੂਜੇ ਮੁੰਡੇ ਨਾਲ ਹੁਣ
ਥਣ ਜਮਾ ਗੁੱਲੇ ਵਾਲਾ ਹਨਾ
ਬਾਈ, ਬਾਹਲੀ ਠੰਡੀ ਹੈ ਜੀ।
ਸੋ ਦੋ ਵਹਿੜਾਂ ਦਿਖਾ ਦਿਆ ਆਪਾਂ ਤੁਹਾਨੂੰ ਗੱਭਣਾਂ,
ਜਿੱਧਰ ਮਰਜ਼ੀ ਮਰਜ਼ੀ ਬੈਠਾ ਯਾਰ ਆਟੇ ਕੇ।
ਜਿੱਥੇ ਮਰਜ਼ੀ ਬੈਠੀ ਚੱਲੋ। ਸੋ ਠੰਡੀ ਦਾ ਕੋਈ ਅੰਤ ਨਹੀਂ। ਕਿਸੇ ਵੀ ਵੀਰ ਦੇ ਦੋਨੇ ਨਗਾਂ ਦੇ ਵਿੱਚੋਂ ਕੋਈ ਵੀ ਵਹਿੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।